ਓ ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਓ ਲੰਡਨ ਚ ਪਿਆ ਸਾਡਾ ਤਾਜ ਦੇਖ ਕੇ। ਧੰਨ ਸਾਡੀ ਪੈਲੀ ਜਿਹੜੀ ਸੋਨਾ ਜੰਮਦੀ, ਸੋਚਿਆ ਮੈਂ ਬੇਰੀਆਂ ਦੇ ਬਾਗ ਦੇਖ ਕੇ। ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਸੁੱਖ ਸੁੱਖ ਸੁੱਖਾਂ ਓ ਪੰਜਾਬ ਛੱਡਤਾ। ਦਿਸੇ ਓ ਇਨੋਵਾ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਮੈਂ ਯਾਰ ਬੇਲੀ ਛੱਡੇ, ਛੱਡੀ ਮੌਜ ਜ਼ਿੰਦਗੀ, ਸੁਪਨੇ 'ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈ ਐ ਅਕਲ ਐਂਡ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜੱਕੀ ਜਿੰਦ ਨੂੰ। ਓਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਐ ਸਨੋ ਦੇ ਵਿੱਚ ਰੰਮ ਮਿੱਤਰਾ। ਪੈਸੇ ਤਾਂ ਕਮਾ ਲਵਾਂਗੇ, ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਘਰੇ ਨੈਣ ਨਹੀਂ ਆਉਣੀ। ਲੋੜ ਤਾਂ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਓਏ ਗੋਰਿਆਂ ਤੇ ਰੋਹਬ ਕਾਹਦਾ ਖੜ੍ਹੀ ਮੁੱਛ ਦਾ। ਕਰਜ਼ੇ ਦੀ ਪੰਡ ਫੇਰਾਂ ਲਾਹੁਣੀ ਧੌਣ ਤੋਂ, ਰੁਕਦਾ ਨਹੀਂ ਜੱਟ ਫਿਰ ਪਿੰਡ ਆਉਣ ਤੋਂ। ਉਹ ਵੀਡੀਓ ਕਾਲਾਂ 'ਚ ਬਾਪੂ ਦੇਖ ਹੱਸਦਾ, ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ। ਉਹ ਫੇਰ ਆ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਿਹਾ ਕੋਈ ਰੱਖੀਂ ਸਵਰਾਜ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਦੇਖ ਕੇ। ਨਾ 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 ਨਾ।